ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to my vlog. Hope ਕਰਦੇ ਆ ਤੁਸੀਂ ਸਾਰੇ ਵੀ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਤੇ ਅੱਜ ਆਪਾਂ ਕੰਟੈਂਟ ਬਣਾਉਣ ਲੱਗੇ ਸੀ ਵੀ ਕੀ ਆਪਾਂ ਨੂੰ YouTube ਤੋਂ ਮਨੀ ਜਾਂ ਪੈਸੇ ਆਉਂਦੇ ਨੇ, ਤਾਂ ਉਹਦੇ ਉੱਤੇ ਆਪਾਂ ਗੱਲ ਕਰਦੇ ਹਾਂ ਵੀ ਨਹੀਂ ਆਉਂਦੇ, ਕਿਉਂਕਿ ਹਜੇ ਆਪਾਂ ਇਹਦੇ ਉੱਤੇ ਰੈਗੂਲਰ ਨਹੀਂ ਸੀ ਤੇ ਰੈਗੂਲਰ ਨਹੀਂ ਬਣਾਏ ਸੀ। ਜੇ ਆਪਾਂ ਇਹੀ ਚੀਜ਼ ਰੈਗੂਲਰ ਰੱਖਾਂਗੇ ਤਾਂ ਆਪਾਂ ਨੂੰ ਕੀ ਮਿਲ ਸਕਦਾ, ਆਪਾਂ ਕੀ ਕਰ ਸਕਦੇ ਹਾਂ, ਉਹ ਤੁਹਾਨੂੰ ਆਪਾਂ ਡਿਸਕਸ ਕਰਾਂਗੇ ਅੱਗੇ। ਜੁੜੇ ਰਹੋ ਤੇ ਸਾਰੇ ਜਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰਿਆ ਕਰੋ ਤੇ ਇੱਕ ਕਮੈਂਟ ਜਿਹਾ ਵੀ ਕਰ ਦਿਆ ਕਰੋ, ਜਿਹਦੇ ਨਾਲ ਮੋਟੀਵੇਸ਼ਨ ਮਿਲੇ ਵਲੌਗ ਬਣਾਉਣ ਦੀ ਹੋਰ। ਤੇ ਬਾਕੀ ਜਿਵੇਂ ਹੋਊ ਆਪਾਂ ਤੁਹਾਨੂੰ ਦਿਖਾਉਨੇ ਆ, ਕੰਟੀਨਿਊ ਰੱਖਿਓ ਤੇ ਦੇਖਦੇ ਰਹੋ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀ YouTube ਦੇ ਕੰਟੈਂਟ ਕਿਵੇਂ ਦੇ ਹੁੰਦੇ ਨੇ, ਉਹ ਆਪਾਂ ਕਿਸੇ ਨੂੰ ਨਹੀਂ ਜੱਜ ਕਰ ਸਕਦੇ, ਕਿਉਂਕਿ ਤੁਹਾਡਾ ਸੋਚਣਾ ਕੁਝ ਹੋਰ ਆ, ਮੇਰਾ ਸੋਚਣਾ ਹੋਰ ਆ। ਕਿਸੇ ਨੂੰ ਕੁਝ ਪੁੱਛੋਗੇ ਤੁਸੀਂ ਵੀ ਉਹਦਾ ਸੋਚਣਾ ਕੁਝ ਹੋਰ ਹੋਊਗਾ, ਸਾਰਿਆਂ ਦਾ ਡਿਫਰੈਂਟ ਆ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲੀ ਉਹ ਸੌਰਵ ਜੋਸ਼ੀ ਦੀ। ਉਹਦੇ 2100 ਵੀਡੀਓ ਪਾਈਆਂ ਨੇ, ਵੀ ਲਾ ਲਓ ਉਹਨੂੰ 2-3 ਸਾਲ ਹੋ ਗਏ ਵੀਡੀਓ ਬਣਾਉਂਦਿਆਂ ਨੂੰ, ਤੇ ਉਹ ਅੱਜ ਇੰਨਾ ਆਪਦੇ ਆਪ ਨੂੰ ਕਹਿ ਸਕ ਰਿਹਾ ਵੀ ਮੈਂ ਚਾਹੇ YouTube ਨੂੰ ਛੱਡ ਦੇਵਾਂ, ਪਰ ਮੇਰੇ ਕੋਲ ਤਾਂ ਵੀ ਇੰਨਾ ਪੈਸਾ, ਮੈਂ ਆਪਦੀ ਲਾਈਫ ਇੰਜੋਏ ਕਰ ਸਕਦਾ। ਵੀ ਉਹਨੇ YouTube promotion ਆਪਣੇ Instagrams ਤੋਂ ਮਿਲੀਅਨਸ ਇੰਨੇ ਕਮਾ ਚੁੱਕੇ ਆ, ਤਾਂ ਉਹ ਫ੍ਰੀ ਵੀ ਬਹਿ ਕੇ ਕਹਿ ਸਕਦਾ ਵੀ ਮੈਂ ਫ੍ਰੀ ਵੀ ਬੈਠ ਸਕਦਾ। ਦੂਜੀ ਗੱਲ ਕਰਦੇ ਆ ਉਹ ਰਜੇਸ਼ ਵਲੌਗ, ਉਹ ਟਰੱਕ ਡਰਾਈਵਰ ਨੇ। ਉਹਨਾਂ ਦਾ ਇੱਕ ਪੋਡਕਾਸਟ ਸੀ, ਉਹਨਾਂ ਨੂੰ ਕੋਈ ਪੁੱਛਦਾ ਵੀ ਤੁਸੀਂ ਟਰੱਕ ਡਰਾਈਵਰੀ ਤੋਂ ਕਿੰਨੇ ਕਮਾਉਂਦੇ ਹੋ? ਉਹ ਕਹਿੰਦਾ 20 ਤੋਂ 30 ਹਜ਼ਾਰ ਰੁਪਈਆ। ਤੇ ਕਹਿੰਦੇ ਤੇ ਤੁਸੀਂ YouTube ਤੋਂ ਕਿੰਨੇ ਕਮਾਉਂਦੇ ਹੋ? ਉਹ ਕਹਿੰਦਾ ਵੀ ਮੈਂ ਗੱਡੀ ਵੀ ਖਰੀਦ ਸਕਦਾ ਵੀ ਇੰਨੇ ਕਮਾਉਣਾ। ਤੇ ਅੱਜ ਉਹ ਬਹੁਤ ਵਧੀਆ ਗੱਡੀ ਤੇ ਇੱਕ ਬਹੁਤ ਵਧੀਆ ਘਰ ਪਾਈ ਬੈਠਾ ਸਿਰਫ YouTube ਤੋਂ। ਆਪਾਂ ਇਹ ਨਹੀਂ ਕਹਿੰਦੇ ਉਹ ਗਲਤ ਆ, ਸਹੀ ਆ, ਉਹਦੇ ਕੋਲੇ ਕੰਟੈਂਟ ਸੀਗਾ, ਉਹ ਦਿਖਾ ਰਿਹਾ ਸੀ ਤੇ ਉਹਨੇ ਉਹ ਚੀਜ਼ ਤੋਂ ਕਮਾਇਆ। ਤੇ ਹੁਣ ਥਰਡ ਬੰਦਾ ਆਪਾਂ ਕਹਿੰਦੇ ਆ ਅੰਕਿਤ ਫਿਟਨੈਸ। ਉਹ ਬਾਈ ਛੋਟੇ ਘਰੋਂ ਸੀਗਾ ਜਮਾਂ ਹੀ, ਤੇ ਅੱਜ ਉਹ ਡਿਫੈਂਡਰ 130P ਸਭ ਤੋਂ ਟੌਪ ਕਲਾਸ ਮੰਨੀ ਜਾਂਦੀ ਨੂੰ ਓਨ ਕਰਦਾ। ਵੀ ਉਹਨੇ ਵੀ ਆਪਦੀ ਜਰਨੀ ਐਂ ਸਟਾਰਟ ਕੀਤੀ। ਆਪਾਂ ਸਿਰਫ ਇਹ ਨਹੀਂ ਕਹਿੰਦੇ ਵੀ YouTube ਤੁਹਾਨੂੰ ਪੇ ਕਰਦਾ। ਜੇ ਤੁਹਾਡੇ ਕੋਲ ਇੱਕ ਵਧੀਆ ਪਲੇਟਫਾਰਮ ਆ, ਤੁਸੀਂ ਵਧੀਆ ਚੀਜ਼ਾਂ ਬਣਾ ਰਹੇ ਹੋ ਤੇ ਤੁਹਾਡੀ ਉਹਨਾਂ ਨੂੰ ਪਸੰਦ ਆ ਰਹੀ ਆ। ਹੁਣ ਉਹ ਫਿਟਨੈਸ ਦੇ ਰਿਲੇਟਡ ਬਣਾਉਂਦਾ ਤਾਂ ਉਹਨੂੰ ਫਿਟਨੈਸ ਵਾਲੇ ਪੇ ਕਰਦੇ ਨੇ ਵੀ ਤੂੰ ਸਾਡਾ ਪ੍ਰੋਡਕਟ ਸਪਾਂਸਰ ਕਰ, ਠੀਕ ਆ। ਨਾਲੇ ਉਹਨੂੰ ਪ੍ਰੋਡਕਟ ਮਿਲ ਰਿਹਾ, ਨਾਲੇ ਉਹਨੂੰ ਉਹ ਚੀਜ਼ ਦੇ ਪੈਸੇ ਵੀ ਮਿਲ ਰਹੇ ਨੇ ਵੀ ਉਹ ਕੀ ਬਣਾ ਰਿਹਾ, ਕੀ ਦਿਖਾ ਰਿਹਾ, ਉਹਦੇ ਉਹਨੂੰ ਪੈਸੇ ਮਿਲਦੇ ਨੇ। ਹੁਣ ਮਸਲ ਮਾਸ ਨੇ ਜਿਵੇਂ ਪ੍ਰੋਡਕਟ ਹੋ ਗਏ ਫਿਟਨੈਸ ਰਿਲੇਟਡ, ਉਹ ਉਹਨਾਂ ਨੂੰ ਪ੍ਰਮੋਟ ਕਰਦਾ ਤੇ ਉਹਨਾਂ ਤੋਂ ਇਨਕਮ ਲੈ ਰਿਹਾ।
ਸੇਮ ਚੀਜ਼ ਉਹ ਕਰ ਰਿਹਾ ਇੰਸਟਾ ਤੇ ਵੀ। ਜੇ ਉਹਦੇ ਕੋਲੇ ਉਹ ਪਲੈਟਫਾਰਮ ਆ, ਜੇ ਤੁਹਾਡੇ ਕੋਲ ਇੱਕ ਪਲੈਟਫਾਰਮ ਹੋ, ਤੁਸੀਂ ਵਧੀਆ, ਜ਼ਰੂਰੀ ਨਹੀਂ ਕਿ ਤੁਸੀਂ ਆਪਦਾ ਫੇਸ ਦਿਖਾ ਕੇ ਹੀ ਬਣਾਉਣਾ ਹੈ। ਫੇਸਲੈਸ ਚੈਨਲ ਆਪਣੇ ਬਹੁਤ ਚੱਲਦੇ ਨੇ, ਇੰਡੀਆ 'ਚ ਵੀ ਨੇ। ਜੇ ਤੁਸੀਂ ਇਹੀ ਚੀਜ਼, ਹੁਣ ਮੈਂ ਪੰਜਾਬੀ 'ਚ ਬੋਲਦਾ ਤਾਂ ਮੈਨੂੰ ਇੱਕ ਪੰਜਾਬੀ ਕਮਿਊਨਿਟੀ ਸੁਣੂਗੀ, ਨਾ ਕਿ ਹਿੰਦੀ ਕਮਿਊਨਿਟੀ। ਬਹੁਤ ਰੇਅਰ ਹੈ ਵੀ ਉਹ ਸੁਣੇ। ਤੇ ਇਹੀ ਜੇ ਤੁਸੀਂ ਹਿੰਦੀ 'ਚ ਵਲੌਗ ਬਣਾਓਗੇ ਤਾਂ ਤੁਹਾਨੂੰ ਪੰਜਾਬੀ ਵੀ ਦੇਖਦਾ, ਤੁਹਾਨੂੰ ਹਿੰਦੀ ਵਾਲਾ ਵੀ ਦੇਖਦਾ, ਉਹ ਕਮਿਊਨਿਟੀ ਤੁਹਾਡੀ ਹੋਰ ਵੱਧ ਜਾਂਦੀ ਆ। ਤੇ ਇਹੀ ਜੇ ਤੁਸੀਂ ਇੰਗਲਿਸ਼ 'ਚ ਬਣਾਓਗੇ ਤਾਂ ਤੁਹਾਨੂੰ ਵਰਲਡ ਵਾਈਡ ਬੰਦਾ ਸੁਣੂਗਾ, ਨਾ ਇੰਡੀਆ, ਨਾ ਆਪਾਂ ਕਹਿ ਸਕਦੇ ਹਾਂ ਕੈਨੇਡਾ, ਨਾ ਆਸਟ੍ਰੇਲੀਆ, ਤੁਹਾਨੂੰ America, Canada, Australia, UK, France, ਸਾਰੀ ਕੰਟਰੀਆਂ ਹੀ ਤੁਹਾਨੂੰ ਸੁਣਨਗੀਆਂ। ਜਸਟ ਇੱਕ ਲੈਂਗੁਏਜ ਆ ਜਿਹਨੂੰ ਆਪਾਂ ਕਹਿੰਦੇ ਵੀ ਵਰਲਡ ਵਾਈਡ ਚੱਲਦੀ ਆ, ਤਾਂ ਇੰਗਲਿਸ਼ ਇਹੋ ਜਿਹੀ ਲੈਂਗੁਏਜ ਆ, ਤੁਸੀਂ ਉਹਨੂੰ ਵਰਲਡ ਵਾਈਡ ਕਰ ਸਕਦੇ ਹੋ, ਦੱਸ ਸਕਦੇ ਹੋ ਜੋ ਤੁਸੀਂ ਬਣਾ ਰਹੇ ਹੋ। ਅੱਜ ਕੱਲ੍ਹ ਤਾਂ ਜੇ ਤੁਸੀਂ ਪਲੈਟਫਾਰਮ ਇਹਦਾ ਬਿਲਡ ਕਰ ਲਿਆ ਤੇ ਤੁਸੀਂ ਮੋਨੇਟਾਈਜ਼ ਹੋ ਗਏ, ਤਾਂ ਤੁਸੀਂ ਇਹਦੇ ਤੇ ਵੀ ਆਟੋ ਡੱਬ ਦਾ ਆਪਸ਼ਨ ਆਉਣ ਲੱਗ ਗਿਆ। ਤੁਸੀਂ ਜੇ ਪੰਜਾਬੀ 'ਚ ਵੀ ਬਣਾਉਂਦੇ ਹੋ ਤਾਂ ਉਹਨੇ ਆਪਣੇ ਆਪ ਨੂੰ ਇੰਗਲਿਸ਼ 'ਚ ਜਨਰੇਟ ਕਰਕੇ ਦੱਸੀ ਜਾਣਾ। ਤਾਂ ਤੁਹਾਡੀ ਕਈਆਂ ਨੇ ਦੇਖਿਆ ਹੋਊਗਾ, ਸੈਟਿੰਗਸ 'ਚ ਜਾ ਕੇ ਦੇਖਿਓ, ਆਟੋ ਡੱਬ ਆਉਂਦਾ, ਤੁਸੀਂ ਉਹ ਵੀ ਕਰ ਸਕਦੇ ਹੋ। ਤਾਂ ਗੱਲ ਉਹੀ ਹੈ ਵੀ ਕੰਟੈਂਟ ਬਣਾਓ, ਕਿਸੇ ਦੀ ਨਾ ਸੁਣੋ, ਤੁਹਾਨੂੰ ਜੋ ਵਧੀਆ ਲੱਗਦਾ ਤੁਸੀਂ ਉਹ ਕਰੋ। ਕਿਉਂਕਿ ਇੱਕ ਵਾਰੀ ਜਦ ਤੁਹਾਡੀ ਪਲੈਟਫਾਰਮ ਤੇ ਸਾਰੇ ਬੰਦੇ ਬਿਲਡ ਹੋਣ ਲੱਗ ਗਏ, ਤੁਹਾਡੇ ਨਾਲ ਕਲੈਬ ਆਉਣ ਲੱਗ ਗਈਆਂ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਤੁਸੀਂ ਕੀ ਕਮਾਉਂਦੇ ਹੋ ਕੀ ਨਹੀਂ, ਸਾਰਾ ਤੁਹਾਡਾ ਆਪਦਾ ਹੈ। ਕਿਉਂਕਿ ਹੁਣ ਮੈਂ ਕਹਾਂ ਵੀ ਮੈਂ ਕਿਸੇ ਦੀ ਡਰਾਇੰਗਾਂ ਦੇਖ ਕੇ ਵੀ ਹਾਂ ਯਾਰ ਇਹ ਮੈਨੂੰ ਵਧੀਆ ਨਹੀਂ ਲੱਗੀ, ਬਟ ਉਹਦੀ ਮਿਹਨਤ ਆ, ਉਹਨੇ ਵਧੀਆ ਬਣਾਈ ਆ, ਉਹਦਾ ਚੈਨਲ ਚੱਲ ਰਿਹਾ, ਤਾਂ ਹੁਣ ਮੈਂ ਥੋੜ੍ਹੀ ਉਹਦੇ ਪਿੱਛੇ ਲੱਗ ਕੇ ਡਰਾਇੰਗਾਂ ਬਣਾਉਣ ਲੱਗ ਜੂ, ਕਿਉਂਕਿ ਮੇਰਾ ਉਹ ਕੰਟੈਂਟ ਹੀ ਨਹੀਂ, ਮੈਂ ਉਹ ਬਣਾ ਹੀ ਨਹੀਂ ਸਕਦਾ, ਨਾ ਮੈਨੂੰ ਆਉਂਦੀ ਆ। ਤਾਂ ਮੈਨੂੰ ਨਾਰਮਲ ਲਾਈਫ ਸਟਾਈਲ ਵਲੋਗਿੰਗ ਜਿਵੇਂ ਇਹ ਚੀਜ਼ ਮੈਂ ਕਰ ਸਕਦਾ। ਹੁਣ ਕਿਸੇ ਨੂੰ ਫਿਟਨੈਸ ਦਾ, ਉਹ ਫਿਟਨੈਸ ਚੈਨਲ ਬਣਾ ਕੇ ਆਪਦਾ ਉਹ ਦੇ ਸਕਦਾ, ਦੱਸ ਸਕਦਾ। ਹੁਣ ਬਹੁਤ ਲੋਕ ਨੇ ਇਹੀ, ਜਿਵੇਂ ਹੁਣ ਆਪਣੇ ਗਰੇਵਾਲ ਫਾਰਮਰ ਫੇਮਸ ਨੇ, ਉਹਨੇ ਪਹਿਲਾਂ ਫਾਰਮਿੰਗ ਤੇ ਬਣਾਇਆ, ਫਿਰ ਉਹਨੇ ਫਿਟਨੈਸ ਤੇ ਚਲੇ ਗਿਆ। ਬਹੁਤ ਲੋਕਾਂ ਨੇ ਮਜ਼ਾਕ ਵੀ ਉਡਾਇਆ ਵੀ ਇਹ ਪਹਿਲਾਂ ਮੱਝਾਂ ਦਵਾ ਕੇ ਹੁਣ ਫਿਟਨੈਸ 'ਚ ਹੋ ਰਿਹਾ। ਤੁਸੀਂ ਇਹ ਦੇਖੋ, ਉਹਨੇ ਉਹ ਬਿਜ਼ਨਸ ਆਪਣਾ ਪੂਰਾ ਸਟੈਬਲਿਸ਼ ਕਰਕੇ, ਸੈਟਅਪ ਕਰਕੇ, ਇਨਕਮ ਜਨਰੇਟ ਕਰਕੇ ਉਹ ਫਿਟਨੈਸ ਕੰਨੀ ਫੇਰ ਗਿਆ। ਜੇ ਉਹ ਆਪਣੀ ਜਿਵੇਂ ਮੱਝਾਂ ਗਾਵਾਂ ਦੇ ਉਹਦੇ ਫਾਰਮ ਹਾਊਸ ਤੇ ਜੇ ਉਹ ਨਾ ਵੀ ਬੈਠੇ, ਉਹ ਸਵੇਰੇ ਜਾਂਦਾ ਪੈਸੇ ਲੈ ਕੇ ਆਉਂਦਾ ਤੇ ਸ਼ਾਮ ਨੂੰ ਆਉਂਦਾ ਤੇ ਪੈਸੇ ਲੈ ਕੇ ਆਉਂਦਾ, ਜਦ ਕਿ ਉੱਥੇ ਵਰਕਰ ਕੰਮ ਕਰ ਰਹੇ ਨੇ। ਹੁਣ ਉਹਨੂੰ ਕੰਮ ਕਰਨ ਦੀ ਲੋੜ ਨਹੀਂ, ਕਿਉਂਕਿ ਉਹਨੇ ਆਪਣਾ ਬਿਜ਼ਨਸ ਇੰਨਾ ਵਧੀਆ ਸਟੈਬਲਿਸ਼ ਕਰ ਲਿਆ ਕਿ ਉਹਨੂੰ ਘਰੇ ਬੈਠੇ ਨੂੰ ਇਨਕਮ ਆ ਰਹੀ ਹੈ। ਤਾਂ ਉਹ ਇਸ ਵਕਤ ਆਪਣੀ ਬਾਡੀ ਤੇ ਫੋਕਸ ਕਰ ਰਿਹਾ। ਤੇ ਜੇ ਉਹ ਉੱਥੇ ਫਿਟਨੈਸ ਦੇ ਰਿਹਾ, ਕਈ ਲੋਕ ਕਹਿੰਦੇ ਨੇ ਵੀ ਉਹ ਗਲਤ ਦੇ ਰਿਹਾ, ਬਟ ਲੋਕ ਲੈ ਰਹੇ ਨੇ। ਆਪਾਂ ਕਹਿੰਦੇ ਆ ਵੀ ਵਧੀਆ ਕੋਲੇ ਚਲੇ ਜਾਓ, ਬਟ ਜਿਹਦਾ ਜੀ ਕਰ ਰਿਹਾ ਅਗਲਾ ਉੱਥੇ ਹੀ ਜਾਊਗਾ। ਸੋ ਕਿਸੇ ਦੀ ਸੁਣਨ ਨਾਲੋਂ ਆਪਣਾ ਜੋ ਜੀ ਕਰਦਾ, ਜੋ ਦਿਲ ਕਰਦਾ ਉਹ ਕਰੋ।
ਨੋ ਡਾਊਟ, ਆਪਾਂ ਇਹ ਨਹੀਂ ਕਹਿੰਦੇ YouTube ਤੇ ਕਰੋ, ਤੁਸੀਂ ਫੇਸਲੈਸ ਚੈਨਲ ਬਣਾ ਕੇ ਇੱਕ ਵਾਰੀ ਆਪਦਾ ਟਰਾਈ ਕਰਕੇ ਦੇਖੋ। ਜ਼ਰੂਰੀ ਨਹੀਂ ਤੁਹਾਨੂੰ ਫੇਸ ਦਿਖਾਉਣਾ ਪੈਣਾ, ਵਿਦਆਊਟ ਫੇਸ ਵੀ ਤੁਸੀਂ ਬਹੁਤ ਵਧੀਆ ਕੰਟੈਂਟ ਦੇ ਸਕਦੇ ਹੋ। ਜੇ ਤੁਹਾਡੇ ਕੋਲੇ ਕੁਕਿੰਗ ਸਕਿੱਲਸ ਨੇ, ਤੁਸੀਂ ਉਹ ਵੀ ਸ਼ੋਅ ਕਰ ਸਕਦੇ ਹੋ। ਤੁਸੀਂ ਨਿਊ ਰੈਸਪੀਆਂ ਟਰਾਈ ਕਰਦੇ ਹੋ, ਉਹ ਵੀ ਬਣਾ ਕੇ ਦਿਖਾ ਸਕਦੇ ਹੋ। ਸਾਰਾ ਕੁਝ ਤੁਹਾਡੇ ਤੇ ਆ, ਤੁਸੀਂ ਆਪਣੀ ਚੀਜ਼, ਤੁਸੀਂ ਕਿਹੜੀ ਚੀਜ਼ 'ਚ ਪਰਫੈਕਟ ਹੋ, ਤੁਸੀਂ ਉਹ ਦਿਖਾ ਸਕਦੇ ਹੋ, ਤਾਂ ਤੁਹਾਨੂੰ ਕਿਸੇ ਨੇ ਘਰੇ ਆ ਕੇ ਨਹੀਂ ਕੁਝ ਕਹਿਣਾ, ਠੀਕ ਆ। ਆਨਲਾਈਨ ਸਾਰੇ ਇੱਕ ਦੂਜੇ ਦੀ ਲੱਤਾਂ ਖਿੱਚਦੇ ਖਿੱਚਦੇ ਨੇ, ਤਾਂ ਉਹਦੇ ਨਾਲੋਂ ਥੋੜਾ ਸਾਈਡ ਰੱਖ ਕੇ ਤੁਸੀਂ ਆਪਦਾ ਕਰੋ ਸਟਾਰਟ। ਤੁਸੀਂ ਜੇ ਚੱਲ ਵੀ ਗਏ ਤਾਂ ਵੀ ਉਹਨਾਂ ਨੇ ਤੁਹਾਨੂੰ ਪੋਕ ਕਰਨਾ, ਜੇ ਤੁਸੀਂ ਨਹੀਂ ਵੀ ਚੱਲੇ ਤਾਂ ਵੀ ਪੋਕ ਕਰਨਾ। ਇਹਦੇ ਨਾਲੋਂ ਕਿ ਤੁਸੀਂ ਇੱਕ ਵਾਰੀ ਟਰਾਈ ਤੇ ਕਰਕੇ ਦੇਖੋ। ਨਹੀਂ ਕਹਿੰਦੇ ਤੁਹਾਨੂੰ ਦੂਜਾ ਚੈਨਲ, ਫੇਸਲੈਸ ਚੈਨਲ ਬਣਾ ਕੇ ਟਰਾਈ ਕਰਕੇ ਦੇਖੋ ਇੱਕ ਵਾਰੀ, ਤੁਹਾਨੂੰ ਉਹ ਚੀਜ਼ ਦਾ ਵਧੀਆ ਲੱਗਣ ਲੱਗ ਗਈ, ਤੁਸੀਂ ਆਪੇ ਅੱਗੇ ਬਣਾਉਣ ਲੱਗ ਜਾਣਾ। ਤੇ ਇਹਦੇ ਲਈ ਇੰਨਾ ਕੁ ਆ ਆਪਾਂ। ਤੇ ਇੱਕ ਗੱਲ ਤਾਂ ਰਹਿ ਗਈ ਸੀ ਵੀ ਤੁਸੀਂ ਐਵੇਂ ਨਾ ਸੋਚੋ ਵੀ ਇਹ ਇੱਕ ਦਿਨ ਦਾ ਟਾਸਕ ਹੈ ਤਾਂ ਆਪਾਂ YouTube channel start ਕਰ ਲਿਆ ਤਾਂ ਇੱਕ ਦਿਨ ਦੇ ਵਿੱਚ ਅਰਨਿੰਗ ਸਾਰਾ ਕੁਝ ਸ਼ੁਰੂ ਹੋ ਜੂ। ਉਹਦੇ ਲਈ ਤੁਸੀਂ YT studio ਕਰਕੇ ਆਉਂਦਾ, YouTube ਦਾ ਹੀ ਹੁੰਦਾ, ਤੁਸੀਂ ਉਹ ਡਾਊਨਲੋਡ ਕਰ ਲਓਗੇ ਤਾਂ ਤੁਹਾਨੂੰ ਉਹ ਸਾਰਾ ਦੱਸ ਦੂ ਵੀ ਕਿਵੇਂ ਟਾਸਕ ਹੈ, ਕੀ ਕਰਨਾ, ਕਿਵੇਂ ਵਿਊ ਕਿੰਨੇ ਤੁਹਾਨੂੰ ਚਾਹੀਦੇ ਨੇ, ਕਿੰਨੇ ਤੁਹਾਨੂੰ ਆਵਰਸ ਪੂਰੇ ਕਰਨੇ ਨੇ, ਕਿੰਨੇ ਸਬਸਕ੍ਰਾਈਬਰ ਚਾਹੀਦੇ ਨੇ ਇਹ ਚੀਜ਼ ਲਈ ਮੋਨੇਟਾਈਜ਼ ਹੋਣ ਲਈ, ਤੇ ਕਿੰਨੇ ਦਿਨਾਂ ਦੇ ਵਿੱਚ ਕਰਨਾ। ਉਹਦੇ ਥੱਲੇ ਸਾਰੀ ਲਿਮਿਟੇਸ਼ਨ ਸਾਰਾ ਕੁਝ ਆਉਂਦਾ। ਮੈਂ ਇੱਕ ਸਕਰੀਨਸ਼ਾਟ ਲਾ ਦੂੰ, ਤੁਸੀਂ ਉਹਨੂੰ ਦੇਖ ਸਕਦੇ ਹੋ ਵੀ ਉਹ ਸਾਰਾ ਟਾਸਕ ਜਦ ਪੂਰਾ ਕਰੋਗੇ ਫਿਰ ਤੁਹਾਨੂੰ ਜਾ ਕੇ ਉਹਨਾਂ ਦੀ ਮੇਲ ਆਊ, ਫਿਰ ਤੁਸੀਂ ਮੋਨੇਟਾਈਜ਼ ਹੋਵੋਗੇ, ਫਿਰ ਤੁਸੀਂ ਅਰਨਿੰਗ ਕਰ ਸਕਦੇ ਹੋ। ਕਿਤੇ ਸੋਚੋ ਵੀ ਆਪਾਂ ਹਾਂ ਚੈਨਲ ਬਣਾ ਲੈਂਦੇ ਆ ਵੀ ਇੱਕ ਦਿਨ 'ਚ ਸਾਰਾ ਕੁਝ ਹੋ ਜੂ, ਇੱਕ ਦਿਨ 'ਚ ਨਹੀਂ ਹੋਣਾ। ਤਾਂ ਥੋੜਾ ਸਬਰ ਨਾਲ ਕਰਿਓ, ਸਾਰਾ ਕੁਝ ਤੁਹਾਨੂੰ ਸਮਝ ਆ ਜੂ ਹੌਲੀ ਹੌਲੀ। ਜੇ ਨਹੀਂ ਆਇਆ ਤਾਂ ਆਪਾਂ ਬੈਠੇ ਹਾਂ, ਆਪਾਂ ਨੂੰ ਕਰ ਸਕਦੇ, ਆਪਾਂ ਵੀ ਦੱਸਾਂਗੇ ਵੀ ਕਿਵੇਂ ਕੀ ਹੋਊਗਾ। ਜੁੜੇ ਰਹੋ।